ਸਮਾਣਾ, ਸਢੌਰਾ, ਤੁਸੀਂ ਸਾਰੇ ਇਤਿਹਾਸ ਤੋਂ ਵਾਕਫ ਹੋਏ, ਪਿੰਡ ਨੇ ਇਲਾਕੇ ਦੇ। ਕਿੰਨਾ ਪਿਆਰ ਹੋਏਗਾ ਜੀ ਬੁੱਧੂ ਸ਼ਾਹ ਜੀ ਦੇ ਨਾਲ। ਪਹਿਲਾਂ ਉਸਮਾਨ ਖਾਨ ਨੂੰ ਸੋਧਿਆ, ਸਢੌਰੇ ਵਾਲੇ ਜਲਾਦਾਂ ਦਾ ਪਿੰਡ, ਜਲਾਲੂਦੀਨ ਜਲਾਦ, ਧੰਨ ਗੁਰੂ ਅਰਜਨ ਸਾਹਿਬ ਜੀ ਦੀ ਲੋਹ ਹੇਠਾਂ ਅੱਗ ਬਾਲਣ ਵਾਲਾ ਨੂਰੂਦੀਨ ਜਲਾਦ, ਜਲਾਲੂਦੀਨ ਗੁਰੂ ਤੇਗ ਬਹਾਦਰ ਮਹਾਰਾਜ ਦੇ ਸੀਸ ਨੂੰ ਕਲਮ ਕਰਨ ਵਾਲਾ ਸਾਧ ਸੰਗਤ, ਸ਼ਾਸ਼ਲ ਬੇਗ ਬਾਸ਼ਲ ਬੇਗ ਸਾਹਿਬਜ਼ਾਦਿਆਂ ਦੇ ਸ਼ਹੀਦੀਆਂ ਛੁਰੇ ਚਲਾਉਣ ਵਾਲੇ, ਸਢੌਰਾ ਸੋਧਿਆ। ਫਿਰ ਇੱਕ ਹੋਰ ਬੜੀ ਕਮਾਲ ਦੀ ਗੱਲ ਜਿਹੜੀ ਸਾਨੂੰ ਸਿੱਖਣ ਦੀ ਜ਼ਰੂਰਤ ਹੈ। ਵੇਖੋ, ਜਜ਼ਬਾ ਇੰਨਾ ਸੀ ਕਿ ਅਰਥ ਕੋਈ ਨਹੀਂ ਸੀ ਕਿ ਅਸੀਂ ਕਿੰਨੇ ਹਾਂ, ਪਰ ਦੂਰਅੰਦੇਸ਼ੀ ਇੰਨੀ ਕਮਾਲ ਦੀ ਆ ਕੌਮ ਦੇ ਉਸ ਜਰਨੈਲ ਦੇ ਅੰਦਰ ਕਿ ਉਹ ਮਾਝੇ ਮਾਲਵੇ ਦੁਆਬੇ ਦੇ ਸਾਰੇ ਸਿੰਘਾਂ ਨੂੰ ਉਡੀਕਦੇ ਆ। ਹਾਲਾਂਕਿ ਮਾਝੇ ਵਾਲਿਆਂ ਨੂੰ ਰੋਕਣ ਵਾਸਤੇ ਸਤਲੁਜ ਦੇ ਬਿਆਸ ਦੇ ਪੱਤਣ ਬੰਦ ਕਰ ਦਿੱਤੇ ਤੇ ਉਹ ਬਸੋਲੀ ਦੀਆਂ ਪਹਾੜੀਆਂ ਤਰਨ ਤਾਰਨ ਵੱਲ ਦੀ ਹੋ ਕੇ ਅੱਗੇ ਫੇਰ ਮਲੇਰਕੋਟਲੇ ਵਾਲਿਆਂ ਨੇ ਰੋਕਾਂ ਲਾਈਆਂ, ਪਰ ਬਾਬਾ ਬੰਦਾ ਸਿੰਘ ਬਹਾਦਰ ਕਹਿੰਦੇ ਜਿੰਨੀ ਦੇਰ ਸਾਰੇ ਸਿੱਖ ਇਕੱਠੇ ਨਹੀਂ ਹੁੰਦੇ ਓਨੀ ਦੇਰ ਸਰਹੰਦ ਉੱਤੇ ਧਾਵਾ ਨਹੀਂ ਬੋਲਣਾ। ਮਕਸਦ ਕੀ ਸੀ? ਇਹ ਨਹੀਂ ਕਿ ਗਿਣਤੀ ਦੀ ਚਿੰਤਾ ਹੈ, ਇਹ ਕਿ ਕੌਮ ਨੂੰ ਇਕੱਠਿਆਂ ਕਰਨਾ ਹੈ। ਫਤਿਹ ਤਾਂ ਹੋਏਗੀ ਜੇ ਪੰਥ ਇਕੱਠਾ ਹੋਏਗਾ। ਤੇ ਬਾਬਾ ਬੰਦਾ ਸਿੰਘ ਬਹਾਦਰ ਨੇ ਪੰਥ ਇਕੱਠਾ ਕੀਤਾ, ਜਿਸ ਪੰਥ ਨੂੰ ਅੱਜ ਖੇਰੂ ਖੇਰੂ ਕਰਨ ਦਾ ਯਤਨ ਕੀਤਾ ਜਾ ਰਿਹਾ। ਕੱਪੜਿਆਂ ਦੇ ਸਟਾਈਲ ਤੇ ਪੱਗਾਂ ਦੇ ਅੰਦਾਜ਼ ਵਿੱਚ ਪਤਾ ਨਹੀਂ ਕਿੱਦਾਂ ਕਿੱਦਾਂ ਦੀਆਂ ਵੰਡੀਆਂ ਪਾ ਕੇ। ਕੌਮ ਦੇ ਦੁਸ਼ਮਣਾਂ ਨੂੰ ਪਹਿਚਾਨਣ ਦਾ ਯਤਨ ਕਰੋ ਗੁਰਸਿੱਖ ਪਿਆਰਿਓ। ਫਿਰ ਉਸ ਗੁਰੂ ਦੇ ਬੰਦੇ ਨੇ ਕਲਾ ਵਰਤੀ ਨਾ ਸਤਿਗੁਰੂ ਜੀ ਦੀ, ਨੀਕੀ ਕੀਰੀ ਮੈਂ ਕਲ ਰਾਖੈ, ਭਸਮ ਕਰੈ ਲਸ਼ਕਰ ਕੋਟ ਲਾਖੈ। ਤੇ ਚੌਦਾਂ ਮਈ ਨੂੰ ਜੇਤੂਆਂ ਦੀ ਸ਼ਕਲ 'ਚ ਜਕਾਰਿਆਂ ਦੀ ਗੂੰਜ 'ਚ ਜਿਹੜੇ ਅੱਜ ਅਸੀਂ ਮੱਥੇ ਟੇਕਦੇ ਹਾਂ ਨਾ ਫਤਿਹਗੜ੍ਹ ਸਾਹਿਬ, ਛੇ ਹਜ਼ਾਰ ਸਿੰਘਾਂ ਦੇ ਸੀਸ ਦੀ ਭੇਟਾ ਉਹ ਪਰਿਕਰਮਾ ਦੇ ਵਿੱਚ ਪਹਿਲਾਂ ਲੱਗੀ ਤੇ ਫਿਰ ਪਹਿਲੀ ਵਾਰੀ ਮੱਥਾ ਟੇਕਿਆ ਫਤਿਹਗੜ੍ਹ ਸਾਹਿਬ ਦੀ ਧਰਤੀ ਨੂੰ। ਛੇ ਹਜ਼ਾਰ ਸਿੰਘਾਂ ਦੇ ਸੀਸ ਦਾ ਸੰਸਕਾਰ ਤੁਸੀਂ ਪਰਿਕਰਮਾ ਵਿੱਚ ਵੇਖਦੇ ਹੋ, ਭੇਟ ਹੋਏ ਨੇ ਸੀਸ। ਫਿਰ ਫਿਰ ਸਾਨੂੰ ਮਾਣ ਮਹਿਸੂਸ ਹੋਇਆ ਉੱਥੇ ਮੱਥਾ ਟੇਕਣ ਦਾ। ਐਵੇਂ ਨਹੀਂ, ਮੁਫਤ ਵਿੱਚ ਨਹੀਂ ਸਭ ਕੁਝ ਮਿਲ ਗਿਆ। ਤੇ ਜਦੋਂ ਮੱਥਾ ਟੇਕਣ ਜਾਂਦੇ ਹੋ ਅਹਿਸਾਸ ਕਰਿਆ ਕਰੋ ਵੀ ਕਿੰਨੀ ਭੇਟਾ ਵੱਡੀ ਲੱਗੀ ਸੀ, ਫਿਰ ਸਾਡਾ ਮੱਥਾ ਟੇਕਿਆ ਆ ਕੇ ਇੱਥੇ।